ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਜਿਹੜੇ ਆਪਾਂ ਬੂਟੇ ਲਾਏ ਸੀਗੇ ਪਹਿਲਾਂ ਆਹ 3 ਕੁ ਮਹੀਨੇ, ਆਹ ਦਿਖਾਈਂ ਛੋਟੂ ਅੱਗੇ। ਦੇਖੋ, ਇਹ ਬਲੈਕ ਡਾਇਮੰਡ ਆਪਣਾ ਅਮਰੂਦ ਹੈ, ਨੀਲਕੰਠ ਦੀ ਜਿਹੜੀ ਵੈਰਾਈਟੀ, ਬਹੁਤ ਟੌਪ ਵੈਰਾਈਟੀ ਹੈ। ਆਹ ਦੇਖੋ, ਅਮਰੂਦ ਬਣਨੇ ਸ਼ੁਰੂ ਹੋ ਗਏ ਨੇ, ਕਾਫੀ ਫਰੂਟ ਹੈ। ਅੱਗੇ ਆ ਸਾਰੇ ਬੂਟੇ ਤੁਹਾਨੂੰ ਦਿਖਾਵਾਂ ਮੈਂ, ਜਿੰਨੇ ਵੀ ਬੂਟੇ ਹੈ। ਇੱਧਰ ਵੀ ਆ ਇਹਦੇ ਨਾਲ ਦਾ ਅਮਰੂਦ ਲੱਗਿਆ, ਇਹ ਅਨਾਰ ਦਾ ਬੂਟਾ ਲੱਗਿਆ ਹੋਇਆ ਇੱਥੇ। ਆਹ ਦੇਖੋ, ਸਾਰਿਆਂ ਨੂੰ ਫਲਾਵਰ ਜਿਹੜਾ ਫੁੱਲ ਆਈ ਜਾਂਦਾ, ਬਹੁਤ ਵਧੀਆ। ਠੀਕ ਹੈ ਜੀ। ਇਹ ਵੈਰੀਗੇਟਡ ਮਾਲਟਾ ਆ ਗਿਆ ਆਪਣਾ। ਆਹ ਦੇਖੋ, ਇਹਦੇ ਪੱਤੇ ਵੀ ਡਬਲ ਕਲਰ 'ਚ ਇਹਦੇ ਪੱਤੇ ਹੈਗੇ ਆ। ਤੇ ਉਧਰ ਚੀਕੂ ਦਾ ਬੂਟਾ ਜੀ, ਚੀਕੂ ਵੀ ਬਹੁਤ ਉਹਨੂੰ ਲੱਗ ਰਿਹਾ ਹੈ। ਤੇ ਅਨਾਰ ਨੂੰ ਵੀ ਆ ਵੇਖੋ ਫਰੂਟ ਆਈ ਜਾਂਦਾ, ਇਹਨੂੰ ਲੱਗਿਆ ਉਹਦਾ ਫਰੂਟ। ਤੇ ਅੰਜੀਰਾਂ ਵੀ ਕਾਫੀ ਆਪਣੇ ਇੱਥੇ ਲੱਗੀਆਂ ਹੋਈਆਂ, ਅੰਜੀਰਾਂ ਦੇ ਬੂਟੇ ਦਿਖਾਉਣੇ ਆ ਤੁਹਾਨੂੰ। ਅੰਜੀਰਾਂ ਨੂੰ ਵੀ ਆਹ ਦੇਖੋ ਫਰੂਟ ਆ ਰਿਹਾ, ਅੰਜੀਰ ਨੂੰ ਵੀ ਫਰੂਟ ਆ ਰਿਹਾ। ਇਹ ਵੀ ਅੰਜੀਰ ਦਾ ਬੂਟਾ ਹੈ। ਅਲੱਗ-ਅਲੱਗ ਕਿਸਮਾਂ ਦੇ ਵਿੱਚ ਅੰਜੀਰ ਆਪਣੇ ਲੱਗੀ ਹੋਈ ਹੈ। ਤੇ ਆਹ ਦੇਖੋ ਕਿੰਨੀ ਲੱਗੀ ਹੋਈ ਅੰਜੀਰ ਇਹਨੂੰ। ਆਹ ਦੇਖੋ ਅੰਜੀਰ ਲੱਗੀ ਆਉਂਦੀ ਹੈ ਕਾਫੀ। ਇਹਦੇ 'ਚ ਅਲੱਗ-ਅਲੱਗ ਵੈਰਾਈਟੀ ਹੈ ਅੰਜੀਰ ਵਿੱਚ ਵੀ, ਤਿੰਨ ਚਾਰ। ਆਹ ਵੀ ਅੰਜੀਰ ਹੈ, ਤਿੰਨ ਚਾਰ ਵੈਰਾਈਟੀਆਂ ਅੰਜੀਰ 'ਚ ਆਪਣੇ ਲਾਈਆਂ ਇੱਥੇ ਆਪਾਂ। ਤੇ ਅੰਬ ਆਪਣੇ ਇੱਥੇ ਭਰਾਣ ਪੱਟੀ ਪਿੰਡ 'ਚ ਕਾਮਯਾਬ ਨਹੀਂ ਹੁੰਦਾ। ਆਹ ਦੇਖੋ, ਫੁੱਟ ਕੇ ਵੀ ਸੁੱਕ ਗਿਆ। ਆਹ ਦੇਖੋ, ਇਹ ਸੁੱਕ ਗਿਆ, ਇਹਨੇ ਕੋਈ ਪੱਤਾ ਹੀ ਨਹੀਂ ਕੱਢਿਆ। ਯਾਨੀ ਕਿ ਮੇਰੇ ਮਾਮੂ ਜੀ ਪਿੰਡ ਤੋਂ, ਭਰਾਣ ਪੱਟੀ ਪਿੰਡ ਤੋਂ ਮਾਮੂ ਜੀ ਵਾਲੇ ਪਾਸੇ ਅੰਬ ਹੁੰਦਾ ਹੈ। ਅੱਗੇ ਮੋਰਾਂ ਵਾਲੇ ਅੰਬ ਨਹੀਂ ਹੁੰਦਾ, ਮੋਰਾਂ ਵਾਲੇ ਖਾਲੇ ਦੇ ਉੱਪਰ ਹੈਗੇ ਅੰਬ ਉੱਥੇ ਅੰਕਲ ਅਵਿਨਾਸ਼ ਹੋਰਾਂ ਦੇ, ਲੱਕੀ ਬੱਸ ਵਾਲਿਆਂ ਦੇ। ਇਹ ਆਪੋ ਆਪ ਦੀ ਜ਼ਮੀਨ ਹੈ। ਅੰਬ ਬੜੀ ਚੰਗੀ ਜ਼ਮੀਨ, ਇਹਨੂੰ ਫਲਾਂ ਦਾ ਰਾਜਾ ਕਹਿੰਦੇ ਆ। ਤੇ ਰਾਜਿਆਂ ਵਰਗੀ ਇਹ ਜਿਹੜੀ ਜ਼ਮੀਨ ਹੈ, ਜ਼ਮੀਨ ਤੇ ਜਿਹੜਾ ਪਾਣੀ ਚੰਗਾ ਚਾਹੀਦਾ ਇਹਨੂੰ, ਫਿਰ ਅੰਬ ਸਕਸੈਸ ਹੁੰਦਾ ਹੈ। ਇਹ ਆਪਣੇ ਪਹਿਲਾਂ ਦੇ ਬੂਟੇ ਲੱਗੇ ਆ। ਇਹ ਡੇਜੀ ਹੈ, ਇਹ ਹੁਣ ਹੀ ਉਤਰਿਆ। ਜਦੋਂ ਕਿਤੇ ਦੁਨੀਆ ਦੇ ਵਿੱਚ ਫਰੂਟ ਨਹੀਂ ਹੁੰਦਾ, ਇਹਨੂੰ ਫਰੂਟ ਆਉਂਦਾ ਉਦੋਂ ਡੇਜੀ ਨੂੰ। ਤੇ ਇਹ ਮੌਸਮੀ ਹੈ, ਮੌਸਮੀ ਬਹੁਤ ਇਸ ਵਾਰੀ ਖਾਧੀ ਆਪਾਂ। ਬਸ ਇਹ ਨਿੰਬੂ ਜਾਤੀ ਨੂੰ ਪਾਣੀ ਘੱਟ ਚਾਹੀਦਾ ਹੁੰਦਾ। ਤੇ ਇਹ ਆ ਗਿਆ ਆਪਣੇ ਜਿਹੜਾ ਰੈੱਡ ਗੁਆਵਾ ਆਪਣੇ ਨੀਲਕੰਠ ਦਾ। ਇਹ ਅਮਰੂਦ ਦਾ ਬੂਟਾ ਹੈ, ਬਾਹਰੋਂ ਵੀ ਲਾਲ ਹੁੰਦਾ ਹੈ ਤੇ ਅੰਦਰੋਂ ਵੀ ਲਾਲ ਹੁੰਦਾ ਹੈ, ਖਾਣ 'ਚ ਬਹੁਤ ਜ਼ਿਆਦਾ ਮਿੱਠਾ ਹੁੰਦਾ ਹੈ। ਇਹ ਉਹ ਆਪਣੇ ਕੋਲ ਵੈਰਾਈਟੀ ਹੈ। ਠੀਕ ਹੈ ਜੀ। ਅੱਗੇ ਤੁਹਾਨੂੰ ਆਇਆ ਲੈ ਅੱਗੇ ਸੇਬ ਦਾ ਬੂਟਾ ਦਿਖਾਉਣਾ, ਸੇਬ ਦਾ।
ਆਹ ਦੇਖੋ, ਤਾਰਾ ਵੇਖੋ ਸੇਬ ਦਾ, ਕਿੰਨਾ ਜ਼ਬਰਦਸਤ ਫੁਤਾਰ ਆ ਰਿਹਾ ਇਹਨੂੰ। ਤੇ ਇਹ ਸੇਬ ਦਾ ਬੂਟਾ ਵੀ ਕਾਮਯਾਬ ਹੋ ਗਿਆ। ਆਹ ਵੇਖੋ ਐਂਗਲ ਸੁੱਟੀ ਵਿੱਚ, ਇਹ ਚੱਕਣੀ ਹੋਣੀ। ਇਹ ਫਿਰ ਅੰਜੀਰਾਂ ਦੀ ਵੈਰਾਈਟੀ ਆ ਗਈ। ਅੰਜੀਰ 'ਚ ਬਹੁਤ ਜ਼ਿਆਦਾ ਵੈਰਾਈਟੀ ਆਪਾਂ ਲਾਈ ਹੈ। ਆਹ ਦੇਖੋ, ਆਹ ਵਾਟਰ ਐਪਲ ਹੈ, ਇਹ ਵਾਟਰ ਐਪਲ ਦਾ ਬੂਟਾ ਹੈ। ਇਹਨੂੰ ਵੀ ਫਰੂਟ ਇਸ ਵਾਰ ਲੱਗਣਾ, ਤੁਹਾਨੂੰ ਦਿਖਾਵਾਂਗੇ ਆਪਾਂ। ਤੇ ਆਹ ਦੇਖੋ, ਕਰੀਂ ਨੇੜੇ, ਅੰਜੀਰ ਵੇਖੋ ਕਿੰਨੀ ਭਰੀ ਪਈ ਹੈ। ਇਹ ਅਮਰੂਦ ਆ ਜੀ ਆਪਣੇ, ਇਹਨਾਂ ਨੂੰ ਫਰੂਟ ਆਉਣਾ ਸ਼ੁਰੂ ਹੋ ਗਿਆ। ਇਹ ਵੀ ਇਸ ਸਾਲ ਲਾਏ ਨੇ। ਆਹ ਦੇਖੋ, ਅਮਰੂਦ ਲੱਗੇ ਆਉਂਦੇ ਆ। ਇਹ ਸਾਰੀ ਜਿਹੜੀ ਆ ਤੋੜ ਲਾਈਨ ਹੈ, ਇਹ ਅਮਰੂਦਾਂ ਦੀ ਹੈ। ਲੈ ਛੋਟੂ, ਅੱਗੇ ਲੈ ਆ, ਖੜ ਕੇ ਜਾਨਾ। ਇਹ ਸਾਰੇ ਅਮਰੂਦ ਆ, ਸਾਰਿਆਂ ਨੂੰ ਅਮਰੂਦਾਂ ਨੂੰ ਤਕਰੀਬਨ ਫਰੂਟ ਰੱਜਵਾਂ ਹੈ। ਆਹ ਦੇਖੋ, ਦਿਖਾ ਦੇ ਨੇੜੇ ਕਰਕੇ। ਆਹ ਦੇਖੋ, ਅਮਰੂਦ ਭਰੇ ਪਏ ਬੂਟੇ। ਹੁਣ ਤੁਹਾਨੂੰ ਦਿਖਾਉਣੇ ਆ ਐਪਲ ਬੇਰੀ ਆਪਾਂ। ਐਪਲ ਬੇਰੀ ਤੁਸੀਂ ਫਰੂਟ ਵੇਖ ਕੇ ਹੈਰਾਨ ਹੋ ਜਾਓਗੇ। ਆਹ ਦਿਖਾ ਛੋਟੂ, ਇੰਨਾ ਜ਼ਿਆਦਾ, ਚੱਲ ਜਾ, ਇੰਨਾ ਜ਼ਿਆਦਾ ਫਰੂਟ ਹੈ। ਇਹ ਛੋਟੂ ਨੂੰ ਲਾਇਆ ਆਪਾਂ ਇੱਥੇ ਅੱਜ, ਇਹ ਛਾਂਗੀ ਛੂੰਗੀ ਜਾਂਦਾ ਬੂਟੇ। ਤੇ ਬੇਰ ਤੁਸੀਂ ਦੇਖੋ, ਐਪਲ ਬੇਰੀ, ਇਹ ਐਪਲ ਬੇਰੀਆਂ ਤਾਂ ਬੜੀ ਨਰਸਰੀ ਵਾਲੇ ਵੇਚੀ ਜਾਂਦੇ ਆ, ਪਰ ਜਿਹੜਾ ਆਪਣਾ ਇਹ ਬੇਰ ਹੁਣ ਲੱਗ ਰਿਹਾ ਹੈ, ਇਹ ਮਾਰਚ ਦੇ ਵਿੱਚ ਉਤਰਨਾ, ਜਦੋਂ ਕਿਤੇ ਵੀ ਦੁਨੀਆ ਦੇ ਵਿੱਚ ਮੈਂ ਕਹਿੰਦਾ ਵੀ ਬੇਰ ਨਹੀਂ ਹੋਣਾ। ਇਹ ਆਪਾਂ ਤਿੰਨ ਚਾਰ ਬੂਟੇ ਵੱਡੇ ਹੀ ਲਾਏ ਸੀਗੇ ਬੇਰੀਆਂ ਦੇ, ਤੇ ਬੂਟਿਆਂ ਦੀ ਤੁਸੀਂ ਗਰੋਥ ਵੇਖੋ। ਆਪਾਂ ਇਹਨਾਂ ਨੂੰ ਖੁਰਾਕ ਜਿਹੜੀ ਟਾਈਮ ਟਾਈਮ ਤੇ ਦਿੰਦੇ ਰਹਿੰਦੇ, ਤੁਹਾਨੂੰ ਵੀਡੀਓ ਸਾਂਝੀ ਕਰਦਾ ਰਹਿੰਦਾ ਮੈਂ। ਆਹ ਜੰਮੂਆਂ ਦੇ ਬੂਟੇ ਆ ਵੱਡੇ ਵਿੱਚ ਆਪਣੇ, ਠੀਕ ਹੈ ਜੀ। ਤੇ ਆਹ ਦੇਖੋ ਤੁਸੀਂ ਉਹਨੂੰ ਫਰੂਟ, ਹੈਰਾਨ ਹੋ ਜਾਓਗੇ, ਇੰਨਾ ਜ਼ਿਆਦਾ ਐਪਲ ਬੇਰੀਆਂ ਨੇ ਫਰੂਟ ਚੱਕਿਆ ਹੋਇਆ ਹੈ ਵੀ ਮੈਂ ਕਹਿੰਦਾ ਵੀ ਰਹਿ ਰੱਬ ਦਾ ਨਾਮ। ਬੜਾ ਜ਼ਬਰਦਸਤ ਫਰੂਟ ਹੈ। ਤੇ ਆਹ ਦੇਖੋ, ਢੀਂਗੀਆਂ ਲਾ ਕੇ ਜਿਹੜੀਆਂ ਇਹਦੀਆਂ ਟਾਹਣੀਆਂ ਆਪਾਂ ਰੋਕ ਰੱਖੀਆਂ, ਤੇ ਥੱਲੇ ਵਿਛਰ ਜਾਂਦੀ ਹੈ। ਬਹੁਤ ਹੀ ਜ਼ਿਆਦਾ ਜਿਹੜਾ ਇਹਨਾਂ ਨੇ ਫਰੂਟ ਚੱਕਿਆ ਹੈ। ਅਮਰੂਦ ਦੇ ਵਿੱਚ ਵੀ ਛੇ ਸੱਤ ਜਿਹੜੇ ਟੌਪ ਵੈਰਾਈਟੀ ਆਪਾਂ ਲਾਈਆਂ। ਤੇ ਆਹ ਦੇਖੋ, ਬੇਰੀ ਹੁਣ ਭਰੀ ਪਈ ਹੈ। ਇਹਦਾ ਦੇਖ ਲਓ ਵੀ ਕਿੰਨਾ ਜ਼ਬਰਦਸਤ ਫਰੂਟ ਆਇਆ ਬੇਰੀ ਨੂੰ। ਇਹ ਵੱਡਾ ਜਿਹੜਾ ਬੂਟਾ ਆਪਣੇ ਕੋਲ 2500 ਦੇ ਰੇਂਜ 'ਚ ਆਪਾਂ ਵੇਚਦੇ ਹਾਂ। ਇਹ ਐਡਾ ਹੀ ਬੂਟਾ ਹੁੰਦਾ ਹੈ ਤਕਰੀਬਨ, ਆਹ ਵੇਖ ਲਓ, 7-8 ਫੁੱਟ ਦੀ ਇਹਦੀ ਹਾਈਟ ਆ ਉੱਪਰ ਤੱਕ, ਤੇ ਚੌੜਾਈ 'ਚ ਵੀ 5-6 ਫੁੱਟ ਹੈਗਾ, ਫੈਲਿਆ ਪਿਆ ਪੂਰਾ। ਇਹ ਇੱਕ ਬੂਟਾ ਹੀ ਆ ਦੇਖੋ ਬੇਰੀ ਦਾ। ਇਹ ਫੁੱਲ ਸਾਈਜ਼ ਆਪਣੇ ਕੋਲ ਬੂਟੇ ਆਏ ਹੈਗੇ, ਹਾਲੇ ਵੀ ਪਏ ਆ। ਬੇਰ ਉਹਨਾਂ ਨੂੰ ਲੱਗੇ ਹੋਏ ਆ, ਕਿਸੇ ਲੈਣਾ ਹੋਵੇ ਤਾਂ। ਪਰ ਇਹਦੀ ਜਿੰਨੀ ਕੁ ਸੰਭਾਈ ਹੈ, ਓਨਾ ਕੁ ਇਹਦਾ ਅਸੀਂ ਉਹ ਵਾਧਾ ਲੈਂਦੇ ਆ। ਆਹ ਦੇਖੋ, ਇਹਨੂੰ ਵੀ ਬੇਰੀ ਨੂੰ ਬੇਰ ਲੱਗੇ ਆਉਂਦੇ ਆ।
ਠੀਕ ਹੈ ਜੀ। ਬਾਕੀ ਆਪਾਂ ਜਿਹੜਾ ਬਾਗ ਆਪਣਾ ਰਹਿ ਗਿਆ, ਉਹ ਦੂਜੀ ਵੀਡੀਓ ਦਿਖਾਵਾਂਗੇ। ਹੁਣ ਕੋਈ ਇਹ ਨਹੀਂ ਕਹਿ ਸਕਦਾ ਵੀ ਤੁਸੀਂ ਆਪ ਨਹੀਂ ਲਾਇਆ, ਸਾਨੂੰ ਲਵਾ।